ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸ਼੍ਰੀ ਖਡੂਰ ਸਾਹਿਬ ਹਲਕੇ ਦੇ ਵਿੱਚ, ਫਤਿਹਾਬਾਦ ਦੇ ਵਿੱਚ ਔਰ ਇਸ ਤੋਂ ਬਾਅਦ ਗੋਇੰਦਵਾਲ ਤੇ ਚੋਹਲਾ ਸਾਹਿਬ 'ਚ ਅਸੀਂ ਜਾ ਕੇ ਆਏ ਹਾਂ। ਔਰ ਗੁਰੂ ਸਾਹਿਬ ਦੀ ਬੜੀ ਅਪਾਰ ਕਿਰਪਾ ਹੈ, ਜਿੱਥੇ ਗੁਰੂ ਦੇ ਸਿੰਘ ਸਜੇ ਹੋਣ ਤੇ ਕਮਾਂਡ ਇਹਨਾਂ ਦੇ ਹੱਥ 'ਚ ਹੋਵੇ ਗੁਰੂ ਦੇ ਸਿੰਘਾਂ ਦੇ, ਉੱਥੇ ਹਮੇਸ਼ਾ ਚੜ੍ਹਦੀ ਕਲਾ ਹੀ ਰਹਿੰਦੀ ਔਰ ਬਹੁਤ ਪਿਆਰ ਤੇ ਸਤਿਕਾਰ ਜਿਹੜਾ ਮਿਲਿਆ।
ਬੋਲੇ ਸੋ ਨਿਹਾਲ।
ਜਾਂ ਤਾਂ ਅੱਜ ਵੀ ਗੁਰਦੁਆਰੇ ਚੜ੍ਹਨ ਨੂੰ ਤਿਆਰ ਆ ਤੇ ਕੋਈ ਪੁਲਿਸ ਅਫਸਰ ਤੇ ਕੋਈ ਵੀ ਸਰਕਾਰ ਇਹਨਾਂ ਦੀ ਹੈ, ਕੋਈ ਕਹਦੇ ਕਦੀ ਜੀਰੇ ਦਾ ਰੇਤਾ ਲਈ, ਕਦੀ ਚਿੱਟੇ ਲਈ ਫੋਨ ਵੀ ਆਇਆ ਹੋਵੇ ਤੇ ਪਰ ਜਿਹੜੀ ਇਹਦੀ ਰੇਤਾ ਉਹ ਤਾਂ ਮੈਂ ਆਪ ਪੁਲਿਸ ਵਾਲਿਆਂ ਨੂੰ ਕੋਲ ਖਿਲਾਰ ਕੇ ਅੱਜ ਵੀ ਵੀਡੀਓ ਜਿਹੜੀ ਉਹ ਫੇਸਬੁੱਕ ਤੇ ਪਈ ਹੋਈ ਹੈ। ਇਹਨੂੰ ਕਹੋ ਕਿ ਤੂੰ ਡੋਪ ਟੈਸਟ ਕਰਾ, ਅਸੀਂ ਨਸ਼ੇੜੀ ਜਿਹੜਾ ਉਹ ਪਾਰਲੀਮੈਂਟ 'ਚ ਨਹੀਂ ਭੇਜਣਾ। ਅੱਗੇ ਨਸ਼ੇੜੀ ਮੰਤਰੀ ਬਣ ਗਿਆ, ਕਦੀ ਕਿਸੇ ਬਰਾਦਰੀ ਬਾਰੇ ਮਾੜਾ ਬੋਲਦਾ, ਕਦੀ ਕਿਸੇ ਬਾਰੇ ਮਾੜਾ ਬੋਲਦਾ।
ਜ਼ੀਰਾ ਸਾਹਿਬ, ਸਿਆਸੀ ਕੱਦ ਜਿਹੜਾ ਹੈ ਉਹ ਪਾਰਟੀ ਨੇ ਉੱਚਾ ਕੀਤਾ ਹੈ, ਵੱਡਾ ਕੀਤਾ ਹੈ, ਛੋਟੇ ਕੱਦ ਦਾ ਸਾਰਿਆਂ ਮਜ਼ਾਕ ਉਡਾਇਆ, ਕਿਵੇਂ ਵੇਖਦੇ ਹੋ?
ਗੱਲ ਇਹ ਆ ਕਿ ਕੱਦ ਜਿਹੜਾ ਉਹ ਅਹੁਦਿਆਂ ਨਾਲ ਤੇ ਰੁਤਬੇ ਨਾਲ ਹੁੰਦਾ।
ਜੀ।
ਔਰ ਗੁਰੂ ਸਾਹਿਬ ਦੀ ਏਡੀ ਅਪਾਰ ਕਿਰਪਾ, ਤੁਸੀਂ ਵੇਖਿਆ ਜੇ ਜਿਹੜੀ ਨਾਗਣੀ ਮੇਰੇ ਹੱਥ 'ਚ ਵੱਡੇ ਵੱਡੇ ਹਾਥੀ ਕਿਵੇਂ ਸੁੱਟਦਾ।
ਕਿਆ ਬਾਤ।
ਪਾਰਟੀ ਨੇ ਜ਼ੀਰਾ ਸਾਹਿਬ ਨੂੰ ਬਤੌਰ ਇੱਥੇ ਐਮਪੀ ਦੇ ਕੈਂਡੀਡੇਟ ਵਜੋਂ ਉਤਾਰਿਆ, ਤੇ ਜੇ ਅਸੀਂ ਆਪਣੀ ਤਨਦੇਹੀ ਨਾਲ ਮਿਹਨਤ ਨਾ ਕਰੀਏ ਤੇ ਫਿਰ ਸਾਡੇ ਤੋਂ ਵੱਡਾ ਕਿਰਤਘਣ ਕੌਣ ਹੋਊਗਾ?
ਮਾਈਕ ਤੋਂ।
ਅਸੀਂ ਤਾਂ ਇੱਕ ਹੀ ਗੱਲ ਜਾਣਦੇ ਹਾਂ, ਜਿਹਦੇ ਨਾਲ ਹੈਗੇ ਆ ਉਹਦੇ ਨਾਲ 100% ਹੈਗੇ ਆ, ਤੇ ਜਿਹਦੇ ਖਿਲਾਫ ਆ ਉਹਦੇ ਨਾਲ ਬਾਕੀ 100% ਆ।
ਕੀ ਲੱਗਦਾ ਤੁਹਾਨੂੰ ਜਿਸ ਤਰ੍ਹਾਂ ਦਾ ਮਾਹੌਲ ਹੈ ਇਸ ਵੇਲੇ ਹਲਕੇ ਖਡੂਰ ਸਾਹਿਬ 'ਚ ਬਣਿਆ ਹੋਇਆ ਵਾ, ਕਿਸ ਤਰ੍ਹਾਂ ਦੀ ਫਿਰ ਜਿੱਤ ਹੋਊਗੀ ਜ਼ੀਰਾ ਸਾਹਿਬ?
ਰੱਬ ਦੀ ਜਗ੍ਹਾ ਮੈਂ ਲੈ ਨਹੀਂ ਸਕਦਾ ਔਰ ਇਹ ਮੈਂ ਕੋਈ ਗੱਲ ਨਹੀਂ ਕਰ ਸਕਦਾ। ਮਿਹਨਤ ਵੱਲੋਂ ਕੋਈ ਕਸਰ ਨਹੀਂ ਛੱਡਾਂਗੇ ਤੇ ਪਰਮਾਤਮਾ ਨੇ ਭਾਗ ਲਾਉਣੇ ਹੀ ਲਾਉਣੇ।
ਸੱਤਾ ਧਿਰ ਦੇ ਕੰਮ ਨੂੰ ਕਿਵੇਂ ਵੇਖਦੇ ਹੋ ਜੀ?
ਸੱਤਾ ਧਿਰ ਦੇ ਕੰਮ ਹੁਣ ਕਿਹੜੇ ਕੰਮ ਦੀ ਗੱਲ ਕਰਦੇ ਹੋ ਤੁਸੀਂ?
ਰੇਤਾ ਵਾਲੇ ਦੀ।
ਹਾਂਜੀ
ਤੁਸੀਂ ਦੱਸੋ ਕਿਹਦੇ ਦੀ? ਆ ਜਿਹੜਾ ਇੱਥੇ ਭੈਲ ਪਿੰਡ ਹੋਇਆ ਕੰਮ, ਉਹ ਗਿਣਦੇ ਹੋ
ਹਾਂਜੀ।
ਜੀ।
ਕਿ ਜਾਂ ਵਹੀਂ ਪੂਈ ਵਾਲਾ ਕੰਮ ਹੋਇਆ ਜਿਹੜਾ ਗਰੀਬ ਅਪਾਹਿਜ ਪਰਿਵਾਰਾਂ ਦੇ ਜ਼ਮੀਨ 3 ਕਿੱਲੇ ਖੋਹ ਲਈ ਆ, ਉਸ ਕੰਮ ਨੂੰ ਗਿਣਦੇ ਹੋ ਤੁਸੀਂ? ਹੋਰ ਕਿਹੜੇ ਕੰਮ ਨੂੰ ਮੈਂ ਕੀ ਦੱਸਾਂ ਤੁਹਾਨੂੰ ਕਿਹੜਾ ਕੰਮ ਹੋਣ ਡਿਆ? ਕੰਮ ਤਾਂ ਇੱਥੇ ਹੋਣ ਕੋਈ ਨਹੀਂ ਡਿਆ।
ਕਾਂਗਰਸ ਕਿਵੇਂ ਸਵਾਰੇਗੀ ਫਿਰ ਜੀ? ਕਾਂਗਰਸ ਪਾਰਟੀ ਕਿਵੇਂ ਸਵਾਰੇਗੀ ਫਿਰ
ਇਹ ਤਾਂ ਸਮਾਂ ਦੱਸੂਗਾ ਕਿੱਦਾਂ ਸਵਾਰਾਂਗੇ। ਸਮਾਂ ਜਿਹੜਾ ਨਾ ਉਹ ਬਲਵਾਨ ਹੁੰਦਾ, ਐਵੇਂ ਅਸੀਂ ਡੀਂਗਾਂ ਮਾਰਨ 'ਚ ਵਿਸ਼ਵਾਸ ਨਹੀਂ ਰੱਖਦੇ।
ਜੀ?
ਸਮਾਂ ਆਊਗਾ ਨਾ ਜਦੋਂ, ਉਦੋਂ ਨਸ਼ਿਆਂ ਦੀ ਵੀ ਰਣਨੀਤੀ ਇੱਕ ਨਵੀਂ ਲੈ ਕੇ ਆਵਾਂਗੇ ਖਡੂਰ ਸਾਹਿਬ ਹਲਕੇ 'ਚ।
ਕਹਿੰਦੇ ਲੋਕਾਂ ਨੇ ਆਮ ਆਦਮੀ ਪਾਰਟੀ ਨੂੰ ਨਹੀਂ ਜਿਤਾਇਆ, ਲੋਕਾਂ ਨੇ ਅਕਾਲੀ ਦਲ ਕਾਂਗਰਸ ਨੂੰ ਹਰਾਇਆ ਸੀ, ਇਹਨਾਂ ਨਾਲ ਗੁੱਸਾ ਸੀ, ਕਿਵੇਂ ਵੇਖਦੇ ਹੋ?
ਸੋ ਇਹਦਾ ਮਤਲਬ ਤੁਸੀਂ ਇਹ ਕਹਿਣਾ ਚਾਹੁੰਦੇ ਹੋ ਕਿ ਆਮ ਆਦਮੀ ਦੀ ਕੈਪੇਬਿਲਿਟੀ ਤਾਂ ਕੋਈ ਜ਼ੀਰੋ ਆ?
ਜੋ ਲੋਕ ਕਹਿੰਦੇ ਆ ਜੀ।
ਨਹੀਂ, ਫਿਰ ਲੋਕ ਇਹੀ ਕਹਿੰਦੇ ਆ ਕਿ ਇਹਨਾਂ ਦੇ ਪੱਲੇ ਦਾ ਕੱਖ ਹੈ ਨਹੀਂ।
ਜੀ, ਤੁਸੀਂ ਕਿਵੇਂ ਵੇਖਦੇ ਹੋ
ਤੁਸੀਂ ਇਹ ਲੋਕੀ ਕਹਿਣ ਡਏ ਆ ਕਿ ਇਹਨਾਂ ਦੇ ਪੱਲੇ ਕੁਛ ਨਹੀਂ ਸੀਗਾ, ਉਹ ਦੂਜਿਆਂ ਕਰਕੇ ਅਸੀਂ ਇਹਨਾਂ ਨੂੰ ਜਿਤਾਇਆ, ਇਹੀ ਕਹਿੰਦੇ।
ਜੀ? ਤੁਹਾਡੇ ਨਾਲ ਜਿਹੜੀ ਨਾਰਾਜ਼ਗੀ ਹੁਣ ਉਹ ਕਿਵੇਂ ਦੂਰ ਹੋਊਗੀ ਲੋਕਾਂ ਦੀ?
ਮੇਰੇ ਨਾਲ ਕਿਹਦੀ ਨਾਰਾਜ਼ਗੀ ਹੈ? ਸਾਡੀ ਨਾਰਾਜ਼ਗੀ ਤੁਸੀਂ ਸਮਾਂ ਆ ਜਾਣਾ ਦੇਖ ਲਿਓ, ਸਮਾਂ ਆ ਜਾਣਾ ਤੁਸੀਂ ਦੇਖ ਲਿਓ।
ਕਿਆ ਬਾਤ ਹੈ ਜੀ।
ਉਹ ਮੈਂ ਰਮਨਜੀਤ ਸਿੰਘ ਸਿੱਕੀ ਦਾ ਪੈਰੀ ਪੈਣ ਨਾਲ ਗਿੱਝਿਆ ਹਾਂ।
ਜੀ।
ਮੈਂ ਮਨਾਊਂਗਾ, ਭਾਵੇਂ ਜੱਫੀ ਪਾ ਕੇ ਮਨਾਵਾਂ, ਮਿੰਨਤ ਕਰਕੇ ਮਨਾਵਾਂ, ਭਾਵੇਂ ਹੱਥ ਜੋੜ ਕੇ ਮਨਾਵਾਂ, ਭਾਵੇਂ ਪਿਆਰ ਨਾਲ।